ਤੇ secondhand tractor ਇੱਥੇ ਇਸ ਵਾਰੀ ਬਹੁਤ ਆਏ ਆ ਨਵੇਂ। ਇਹਦਾ ਦੋਸਤੋ ਡੀਜ਼ਲ ਖਰਚਾ ਬਹੁਤ ਘੱਟ ਆ। ਤੇ ਬਾਈ ਘਰੇ ਚੱਲਿਆ ਟਰੈਕਟਰ? ਦੂਜੇ ਨਾਮ ਹੈ, ਫਸਟ ਓਨਰ ਆ।
ਇਹ ਫਸਟ ਓਨਰ ਹੀ ਆ ਵੀਰੇ।
ਛੇ ਲੱਖ ਰੁਪਈਆ ਡਿਮਾਂਡ ਆ ਇਹਦੀ ਟਰੈਕਟਰ ਦੀ। ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਆ ਹੈਗਾ Swaraj ਅੱਠ ਸੌ ਪਚਵੰਜਾ, ਬਿਲਕੁਲ ਨਵਾਂ ਟਰੈਕਟਰ ਆ, ਦੋ ਤਿੰਨ ਸੌ ਘੰਟੇ ਚੱਲਿਆ ਹੋਣਾ ਮਸਾਂ, ਦੋ ਹਜ਼ਾਰ ਤੇਈ ਮਾਡਲ ਆ ਤੇ ਸੱਤ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ ਇਹਦੀ। ਆਹ ਦੇਖ ਲਓ, ਅੱਗੇ ਟਰੈਕਟਰ ਬਹੁਤ ਖਲੋਤੇ ਨੇ, ਤੁਹਾਨੂੰ ਸਾਰੇ ਟਰੈਕਟਰ ਦਿਖਾਉਣੇ ਆ। ਆਹ ਵੇਖ ਲਓ, ਟਰੈਕਟਰ ਹੀ ਟਰੈਕਟਰ ਖਲੋਤੇ ਨੇ, ਇੱਧਰ ਵੀ ਟਰੈਕਟਰ ਹੀ ਟਰੈਕਟਰ ਆ, ਤੁਹਾਨੂੰ ਸਾਰੇ ਦਿਖਾਵਾਂਗੇ। ਆ ਜਾਓ ਆਪਾਂ ਸ਼ੁਰੂ ਕਰਦੇ ਹਾਂ ਇੱਥੋਂ ਇੱਕ ਪਾਸੋਂ। ਆਹ ਦੋਸਤੋ ਅਰਜਨ, Arjun ਛੇ ਸੌ ਪੰਜ, ਦੋ ਹਜ਼ਾਰ ਸੱਤ ਮਾਡਲ, ਸਵਾ ਤਿੰਨ ਲੱਖ ਦਾ। ਆਹ ਹੈਗਾ ਫਾਰਮ ਟਰੱਕ ਸੱਠ, ਟਾਇਰ ਤਕਰੀਬਨ ਅੱਸੀ ਨੱਬੇ ਪੈਸੇ, ਦੋ ਹਜ਼ਾਰ ਛੇ ਮਾਡਲ, ਢਾਈ ਲੱਖ ਰੁਪਈਆ ਡਿਮਾਂਡ ਆ। ਆਹ ਹੈਗਾ ਸਟੈਂਡਰਡ ਚਾਰ ਸੌ ਸੱਠ, ਟਾਇਰ ਤਕਰੀਬਨ ਸੱਤਰ ਪੈਸੇ ਇਹਦੇ, ਪਾਵਰ ਸਟੀਅਰਿੰਗ ਹੋਇਆ ਤੇ ਦੋ ਹਜ਼ਾਰ ਤਿੰਨ ਮਾਡਲ ਆ, ਸਵਾ ਤਿੰਨ ਲੱਖ ਕੀਮਤ ਆ ਇਹਦੀ। ਆਹ ਹੈਗਾ ਮਹਿੰਦਰਾ ਦੋ ਸੌ ਪੈਂਹਠ, ਇਹ ਹੈਗਾ ਦੋ ਹਜ਼ਾਰ ਮਾਡਲ, ਇੱਕ ਨੱਬੇ ਡਿਮਾਂਡ। ਆਹ ਹੈਗਾ ਐਚ ਐਮ ਟੀ ਪੈਂਤੀ ਗਿਆਰਾਂ, ਪਚਾਨਵੇਂ ਮਾਡਲ, ਸਵਾ ਲੱਖ ਡਿਮਾਂਡ। ਆਹ ਹੈਗਾ Swaraj ਅੱਠ ਸੌ ਪਚਵੰਜਾ, ਦੋ ਹਜ਼ਾਰ ਦੋ ਮਾਡਲ, ਦੋ ਸੱਤਰ। ਆਹ ਹੈਗਾ ਫਾਰਮ ਸੱਠ, ਦੋ ਹਜ਼ਾਰ ਤਿੰਨ ਮਾਡਲ, ਦੋ ਸੱਠ। ਆਹ ਹੈਗਾ ਫਾਰਮ ਸੱਠ, ਟਾਇਰ ਇਹਦੇ ਤਕਰੀਬਨ ਸੱਤਰ ਪੈਸੇ ਆ, ਦੋ ਹਜ਼ਾਰ ਦੋ ਮਾਡਲ, ਢਾਈ ਲੱਖ।
ਹਰਿਆਣਾ ਨੰਬਰ।
ਆਹ ਹੈਗਾ ਸਵਰਾਜ ਸੱਤ ਸੌ ਪੈਂਤੀ, ਛਿਆਨਵੇਂ ਮਾਡਲ, ਇੱਕ ਚਾਲੀ। ਆਹ ਹੈਗਾ ਮਹਿੰਦਰਾ ਚਾਰ ਸੌ ਪਝੱਤਰ, ਦੋ ਹਜ਼ਾਰ ਦੋ ਮਾਡਲ, ਸਵਾ ਦੋ ਲੱਖ। ਆਹ ਹੈਗਾ ਮਹਿੰਦਰਾ ਦੋ ਸੌ ਪੈਂਹਠ, ਇਹਦੀ ਕੀਮਤ ਕਿੰਨੀ ਆ ਇਹਦੀ ਵੇਖ ਲੈਂਦੇ ਇੱਥੇ ਕੀਮਤ ਕਿੰਨੀ। ਦੋ ਹਜ਼ਾਰ ਚਾਰ ਮਾਡਲ ਆ ਤੇ ਸਵਾ ਦੋ ਲੱਖ। ਆਹ ਹੈਗਾ Arjun ਛੇ ਸੌ ਪੰਜ, ਸਿੰਕਰੋ ਗੇਅਰ 'ਚ, ਟਾਇਰ ਤਕਰੀਬਨ ਹੈਗੇ ਇਹਦੇ ਅਗਲੇ ਅੱਧੇ, ਪਿਛਲੇ ਪਚਾਸੀ ਪੈਸੇ ਨੱਬੇ ਪੈਸੇ, ਦੋ ਹਜ਼ਾਰ ਦਸ ਮਾਡਲ ਆ, ਤਿੰਨ ਸੱਠ ਕੀਮਤ ਇਹਦੀ ਡਿਮਾਂਡ ਆ। ਆਹ ਹੈਗਾ ਬਵੰਜਾ ਦਸ ਗੇਅਰ ਪ੍ਰੋ ਦੇ ਵਿੱਚ, ਟਾਇਰ ਇਹਦੇ ਤਕਰੀਬਨ ਨੱਬੇ ਪੈਸੇ ਆ, ਦੋ ਢਾਈ ਸੌ ਘੰਟਾ ਚੱਲਿਆ ਤੇ ਦੋ ਹਜ਼ਾਰ ਚੌਵੀ ਮਾਡਲ ਆ, ਦੋ ਸੌ ਘੰਟੇ ਚੱਲਿਆ, ਦੋ ਹਜ਼ਾਰ ਚੌਵੀ ਮਾਡਲ ਆ ਤੇ ਸਵਾ ਅੱਠ ਲੱਖ ਕੀਮਤ ਆ ਇਹਦੀ। ਟਰੈਕਟਰ ਦਾ ਨਵਾਂ ਪਿਆ ਟਰੈਕਟਰ ਬਿਲਕੁਲ, ਸਵਾ ਅੱਠ ਲੱਖ ਕੀਮਤ ਆ, ਨਵਾਂ ਟਾਇਰ ਗੇਅਰ ਪ੍ਰੋ ਦੇ ਵਿੱਚ ਆ, ਪੰਜਾਬ ਨੰਬਰ ਆ, ਫਸਟ ਓਨਰ ਆ। ਅੱਗੇ ਆ ਗਿਆ ਦੋ ਸੌ ਪੈਂਹਠ ਡੀ ਆਈ, ਦੋ ਹਜ਼ਾਰ ਸੱਤ ਮਾਡਲ, ਸਵਾ ਦੋ ਲੱਖ ਰੁਪਈਆ। ਆ ਆ ਗਿਆ Arjun ਛੇ ਸੌ ਪੰਜ D I, high low medium 'ਚ ਗੇਅਰ, ਫਲੈਟ ਪਲੇਟਫਾਰਮ ਇਹਦਾ ਤੇ ਨੱਬੇ ਪੈਸੇ ਟਾਇਰ ਆ। ਇਹ ਵੀ ਤਕਰੀਬਨ ਤਿੰਨ ਸੌ ਘੰਟਾ ਚੱਲਿਆ। ਇੱਕ ਇਹਦੇ ਡੀ ਜੀ ਸੈਂਸਰ ਲੱਗਾ ਫੋਰ ਜੀ, ਆਪਾਂ ਆਪਦੇ ਟਰੈਕਟਰ ਨੂੰ ਜਿੱਥੇ ਮਰਜ਼ੀ ਟਰੈਕ ਕਰ ਸਕਦੇ ਹਾਂ, ਮੋਬਾਈਲ 'ਤੇ ਹੀ ਅਟੈਚ ਹੋ ਜਾਂਦਾ। ਬਹੁਤ ਵਧੀਆ ਅਰਜਨ ਨੋਵੋ ਛੇ ਸੌ ਪੰਜ, ਉੱਚਾ ਮਾਡਲ, ਦੋ ਹਜ਼ਾਰ ਚੌਵੀ ਮਾਡਲ ਆ ਤੇ ਛੇ ਨੱਬੇ ਕੀਮਤ ਆ।
ਅੱਗੇ ਫੇਰ ਆ ਗਿਆ ਛੇ ਸੌ ਪੰਜ ਡੀ I, ਇਹਦੇ ਵੀ ਡੀਜੀ ਸੈਂਸਰ ਫੋਰ ਜੀ ਲੱਗਾ ਤੇ ਇਹ ਦੋ ਹਜ਼ਾਰ ਇੱਕੀ ਮਾਡਲ ਆ ਤੇ ਕੀਮਤ ਇਹਦੀ ਸੱਤ ਲੱਖ ਰੁਪਈਆ। ਟਾਇਰ ਤਕਰੀਬਨ ਨੱਬੇ ਪੈਸੇ ਆ ਤੇ ਫਲੈਟ ਪਲੇਟਫਾਰਮ, ਬਿਲਕੁਲ ਨਵਾਂ ਟਰੈਕਟਰ ਪਿਆ। ਇਹ ਵੀ ਸਿਰਫ ਦੋ ਤਿੰਨ ਸੌ ਘੰਟੇ ਚੱਲਿਆ ਟਰੈਕਟਰ। ਆ ਅੱਗੇ ਆ ਗਿਆ ਸੱਤ ਸੌ ਪੈਂਤੀ ਐਫ ਈ, ਇਹ ਹੈਗਾ ਦੋ ਹਜ਼ਾਰ ਤਿੰਨ ਮਾਡਲ, ਸਵਾ ਦੋ ਲੱਖ ਕੀਮਤ ਇਹਦੀ। ਅੱਗੇ ਆ ਗਿਆ ਛੱਤੀ ਵੀਹ, ਟਾਇਰ ਇਹਦੇ ਪਿਛਲੇ ਨਵੇਂ ਆ, ਪਚਾਸੀ ਪੈਸੇ ਟਾਇਰ ਆ, ਚਾਰੇ ਟਾਇਰ ਹੀ ਹੈਗੇ ਪਚਾਸੀ ਨੱਬੇ ਪੈਸੇ ਟਾਇਰ ਹੈਗੇ ਆ, ਛਿਆਨਵੇਂ ਮਾਡਲ ਆ, ਕੀਮਤ ਹੈਗੀ ਇੱਕ ਲੱਖ ਅੱਸੀ ਹਜ਼ਾਰ ਰੁਪਈਆ। ਅੱਗੇ ਫਿਰ ਆ ਗਿਆ ਅਰਜਨ ਨਵੋ ਛੇ ਸੌ ਪੰਜ, ਦੋ ਹਜ਼ਾਰ ਬਾਈ ਮਾਡਲ, ਟਾਇਰ ਨੱਬੇ ਪੈਸੇ, ਡੀਜੀ ਸੈਂਸ ਇਹਦੇ ਨਹੀਂ ਲੱਗਾ ਹੈਗਾ। ਦੋ ਹਜ਼ਾਰ ਬਾਈ ਮਾਡਲ, ਟਾਇਰ ਨੱਬੇ ਪੈਸੇ, ਕੀਮਤ ਸਵਾ ਸੱਤ ਲੱਖ ਦਾ ਬਣੂਗਾ। ਫਲੈਟ ਪਲੇਟਫਾਰਮ, ਟਰੈਕਟਰ ਬਿਲਕੁਲ ਨਵਾਂ ਪਿਆ। ਅੱਗੇ ਆ ਗਿਆ ਫਾਰਮ ਸੱਠ, ਟਾਇਰ ਇਹਦੇ ਪਿਛਲੇ ਨੱਬੇ ਪੈਸੇ, ਅਗਲੇ ਅੱਧੇ ਟਾਇਰ, ਤੇ ਇਹ ਮਾਡਲ ਹੈਗਾ ਦੋ ਹਜ਼ਾਰ ਚੌਦਾਂ ਤੇ ਟਰੈਕਟਰ ਬਿਲਕੁਲ ਸਾਫ਼, ਨਵਾਂ ਟਰੈਕਟਰ ਪਿਆ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ 'ਚ, ਇਹ ਬਣੂ ਸਵਾ ਚਾਰ ਦਾ। ਅੱਗੇ ਆ ਗਿਆ ਸਟੈਂਡਰਡ ਚਾਰ ਸੌ ਸੱਠ, ਇਹ ਹੈਗਾ ਦੋ ਹਜ਼ਾਰ ਨੌ ਮਾਡਲ ਤੇ ਪਾਵਰ ਸਟੀਅਰਿੰਗ ਹੋਇਆ, ਇਹ ਬਣੂਗਾ ਤਿੰਨ ਪੈਂਤੀ ਚਾਲੀ ਦਾ। ਅੱਗੇ ਆ ਗਿਆ ਦੋ ਸੌ ਪਝੱਤਰ ਡੀ I, ਇਹ ਕਿਹੜਾ ਮਾਡਲ ਆ? ਹੈਂ, ਚੁਰਾਨਵੇਂ ਮਾਡਲ। ਕਿੰਨੀ ਡਿਮਾਂਡ ਆ? ਇੱਕ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਇਹਦੀ, ਦੇਖ ਲਓ। ਅੱਗੇ ਆ ਗਿਆ ਸੋਨਾਲੀਕਾ ਡੀ I ਸੱਠ R X high low medium, ਦੋ ਹਜ਼ਾਰ ਸਤਾਰਾਂ ਮਾਡਲ, ਪੰਜ ਚਾਲੀ। ਅੱਗੇ ਆ ਗਿਆ ਮਹਿੰਦਰਾ ਛੇ ਸੌ ਪੰਜ ਡੀ I four by four, ਕਰਾਰੋ ਗੇਅਰ ਦੇ ਵਿੱਚ ਅਗਾ ਫਰੰਟ ਹਿੱਸਾ ਕਰਾਰੋ ਗੇਅਰ ਹੁੰਦਾ, ਪਿਛਲਾ ਵੀ ਕਰਾਰੋ ਹੀ ਜਾਂਦਾ, ਤੇ ਹਾਈ ਲੋ ਮੀਡੀਅਮ ਦੇ ਵਿੱਚ ਸ਼ਟਲ ਗੇਅਰ ਤੇ ਨੱਬੇ ਪੈਸੇ ਟਾਇਰਾਂ ਦੇ, ਤਿੰਨ ਸੌ ਘੰਟਾ ਚੱਲਿਆ ਟਰੈਕਟਰ, ਦੋ ਹਜ਼ਾਰ ਬਾਈ ਮਾਡਲ ਆ ਤੇ ਕੀਮਤ ਦੇ ਗਈ ਅੱਠ ਲੱਖ ਵੀਹ ਹਜ਼ਾਰ ਰੁਪਈਆ। ਆਹ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ, ਦੋ ਹਜ਼ਾਰ ਪੰਦਰਾਂ ਮਾਡਲ, ਸਵਾ ਚਾਰ ਲੱਖ। ਫਾਰਮ ਸੱਠ, ਟਾਇਰ ਇਹਦੇ ਤਕਰੀਬਨ ਅੱਧੇ ਹੈਗੇ, ਅਗਲੇ ਅਗਲੇ ਟਾਇਰ ਹੈਗੇ ਨੱਬੇ ਪੈਸੇ ਤੇ ਪਿਛਲੇ ਟਾਇਰ ਹੈਗੇ ਅੱਧੇ। ਦੋ ਹਜ਼ਾਰ ਬਾਰਾਂ ਮਾਡਲ ਆ, ਇਹ ਬਣੂਗਾ ਦੋ ਨੱਬੇ ਦਾ। ਅੱਗੇ ਆ ਗਿਆ ਟੈਫੇ, ਟੈਫੇ ਤਰਾਨਵੇਂ ਮਾਡਲ ਆ, ਇਹ ਬਣੂ ਇੱਕ ਤੀਹ ਦਾ, ਦੋ ਸਿਲੰਡਰ ਆ ਟੈਫੇ, ਟਾਇਰ ਇਹਦੇ ਹੈਗੇ ਪਿਛਲੇ ਬਿਲਕੁਲ ਨਵੇਂ, ਅਗਲੇ ਹੈਗੇ ਸੱਤਰ ਪੈਸੇ, ਦੋ ਸਿਲੰਡਰ ਟਰੈਕਟਰ ਆ, ਡੀਜ਼ਲ ਖਰਚਾ ਬਿਲਕੁਲ ਘੱਟ ਆ। ਟੈਫੇ ਪੱਚੀ ਐਚ ਪੀ ਪਾਵਰ ਹੁੰਦੀ ਇਹਦੀ, ਤਰਾਨਵੇਂ ਮਾਡਲ ਆ, ਇੱਕ ਤੀਹ ਤੂ ਦਾ ਬਣੂਗਾ। ਆ ਹੈਗਾ ਡੀ ਚਾਰ ਸੌ ਪਝੱਤਰ ਸਰਪੰਚ, ਟਰੈਕਟਰ ਬਿਲਕੁਲ ਸਾਫ਼ ਆ, ਨੜਿਨਵੇਂ ਮਾਡਲ ਆ ਤੇ ਟਾਇਰ ਵਧੀਆ ਪਏ ਜਾਂਦੇ, ਅਗਲੇ ਟਾਇਰ ਕੱਸੇ ਆ, ਪਿਛਲੇ ਟਾਇਰ ਤਕਰੀਬਨ ਸੱਤਰ ਪੈਸੇ, ਇਹ ਬਣੂਗਾ ਦੋ ਲੱਖ ਪੰਦਰਾਂ ਹਜ਼ਾਰ ਦਾ। ਆ ਹੈਗਾ ਡੀ ਏ ਚਾਰ ਸੌ ਪਝੱਤਰ, ਅੱਗੇ ਆ ਗਿਆ।
ਵਿਖਾ ਦੇਣੇ, ਵਿਖਾ ਦੇਣੇ। ਇਹ ਹੈਗਾ ਦੋ ਹਜ਼ਾਰ ਇੱਕ ਮਾਡਲ, ਇਹ ਮਿਲੂਗਾ ਦੋ ਲੱਖ ਦਾ। ਆਹ ਹੈਗਾ ਦੋ ਸੌ ਪੈਂਹਠ, ਫਿਰ ਅੱਗੇ ਆ ਗਿਆ ਦੋ ਸੌ ਪੈਂਹਠ। ਟਾਇਰ ਇਹਦੇ ਤਕਰੀਬਨ ਅੱਸੀ ਪੈਸੇ, ਅਗਲੇ ਘਸੇ, ਪਿਛਲੇ ਅੱਸੀ ਪਚਾਸੀ ਪੈਸੇ, ਤਰਾਨਵੇਂ ਮਾਡਲ, ਸਵਾ ਲੱਖ ਦਾ। ਅੱਗੇ ਆ ਗਿਆ ਆਸ਼ਾ ਦੋ ਹਜ਼ਾਰ ਇੱਕ ਮਾਡਲ, ਇਹ ਮੇ ਵੀ ਸਵਾ ਲੱਖ ਦਾ। ਅੱਗੇ ਆ ਗਿਆ ਚਾਰ ਸੌ ਪਝੱਤਰ, ਫਿਰ ਦੋ ਹਜ਼ਾਰ ਸੱਤ ਮਾਡਲ ਤੇ ਭੂਮੀ ਪੁੱਤਰ ਆ। ਟਾਇਰ ਇਹਦੇ ਤਕਰੀਬਨ ਪਚਾਸੀ ਪੈਸੇ ਹੈਗੇ ਪਿਛਲੇ, ਅਗਲੇ ਅੱਧੇ ਆ ਟਾਇਰ। ਤੇ ਇਹ ਟਾਇਰ ਟਰੈਕਟਰ ਬਣੂਗਾ ਢਾਈ ਲੱਖ ਡਿਮਾਂਡ ਆ ਇਹਦੀ, ਸਵਾ ਦੋ ਦਾ ਬਣੂਗਾ। ਆ ਹੈਗਾ ਡੀ ਏ ਸੱਠ ਸੋਨਾਲੀਕਾ ਇੰਟਰਨੈਸ਼ਨਲ, ਹਾਈ ਲੋ ਦੇ ਵਿੱਚ ਆ, ਝੋਟਾ ਗੇਅਰ ਲੱਗਾ ਇਹਦੇ, ਦੋ ਹਜ਼ਾਰ ਦਸ ਮਾਡਲ ਆ ਤੇ ਸਵਾ ਦੋ ਦਾ ਬਣੂਗਾ। ਟਾਇਰ ਘਸੇ ਇਹਦੇ ਚਾਰੇ। ਤੇ ਆ ਕੇ ਸੋਨਾਲੀਕਾ ਸੱਤ ਸੌ ਪੰਤਾਲੀ, ਇਹਦੇ ਟਾਇਰ ਪਿਛਲੇ ਤਕਰੀਬਨ ਸੱਠ ਪੈਸੇ, ਅਗਲੇ ਟਾਇਰ ਘਸੇ ਆ। ਦੋ ਹਜ਼ਾਰ ਅਠਾਰਾਂ ਮਾਡਲ ਆ, ਚਾਰ ਲੱਖ ਡਿਮਾਂਡ ਆ ਇਹਦੀ। ਬਾਕੀ ਰੰਗ ਰੂਪ ਦਾ ਟਰੈਕਟਰ ਸਾਫ਼ ਆ, ਡਿਸਟ੍ਰੀਬਿਊਟਰ ਲੱਗਾ, ਪਾਵਰ ਸਟੀਅਰਿੰਗ ਆ। ਟਾਇਰ ਪਿਛਲੇ ਹੈਗੇ ਆ ਸੱਠ ਕੁ ਪੈਸੇ, ਅਗਲੇ ਟਾਇਰ ਤੀਹ ਚਾਲੀ ਪੈਸੇ ਆ। ਅੱਗੇ ਆ ਗਿਆ ਲਾਡਲਾ, ਆਸ਼ਾ ਲਾਡਲਾ ਦੋ ਹਜ਼ਾਰ ਵੀਹ ਮਾਡਲ, ਇਹ ਬਣੂਗਾ ਢਾਈ ਲੱਖ ਦਾ। ਆ ਵੇਖੋ ਲਾਡਲਾ ਹੁੰਦਾ ਵੀ ਲਾਡਲਾ ਹੀ ਆ। ਇੱਥੇ ਸਟਿੱਕਰ ਸਟੁੱਕਰ ਲਾਏ, ਮਿਰਚ ਤਾਂ ਲੜੀ ਆ, ਠੀਕ ਆ। ਇੱਥੇ ਲਿਖਿਆ don't touch me tractor. ਵਾਹ ਵੀ ਵਾਹ, ਬੜੇ ਸਟਿੱਕਰ ਸਟੁੱਕਰ ਲਾਏ ਬਾਈ ਨੇ। ਤੇ ਟਰੈਕਟਰ ਵੀ ਸਾਫ਼ ਆ, ਨਵੇਂ ਟਾਇਰ ਆ ਪਿਛਲੇ, ਅਗਲੇ ਟਾਇਰ ਹੈਗੇ ਅੱਧੇ ਕੁ। ਇਹ ਢਾਈ ਦਾ ਬਣੂਗਾ। ਅੱਗੇ ਆ ਗਿਆ Swaraj ਅੱਠ ਸੌ ਪਚਵੰਜਾ, ਕਨੋਪੀ ਵਗੈਰਾ ਲੱਗੀ, ਛਤਰੀ ਵਗੈਰਾ, ਹਾਈ ਲੋ ਦੇ ਵਿੱਚ ਆ, ਨੱਬੇ ਪੈਸੇ ਟਾਇਰ ਆ ਇਹਦੇ, ਦੋ ਹਜ਼ਾਰ ਵੀਹ ਮਾਡਲ ਆ। ਇਹਦੀ ਡਿਮਾਂਡ ਹੈਗੀ ਛੇ ਲੱਖ ਸੱਠ ਹਜ਼ਾਰ ਰੁਪਈਆ, ਸਾਢੇ ਛੇ ਦਾ ਬਣ ਜੂਗਾ, ਟਰੈਕਟਰ ਸਾਫ਼ ਆ। ਅੱਗੇ ਆ ਗਿਆ ਨੌ ਸੌ ਤਰੇਹਠ ਐਫ ਈ ਦੋ ਹਜ਼ਾਰ ਵੀਹ ਮਾਡਲ ਤੇ ਸੱਤ ਲੱਖ ਰੁਪਈਆ ਡਿਮਾਂਡ ਆ ਇਹਦੀ। ਫਲੈਟ ਪਲੇਟਫਾਰਮ ਆ ਤੇ ਹਾਈ ਲੋ ਮੀਡੀਅਮ ਦੇ ਵਿੱਚ ਆ। ਤੇ ਇਹ ਟਰੈਕਟਰ ਮਤਲਬ ਕਿ ਬਹੁਤ ਸਾਫ਼, ਬਹੁਤ ਘੱਟ ਮਿਲਦੇ ਆ ਤੇ ਟਰੈਕਟਰ ਬਹੁਤ ਸਾਫ਼ ਆ, ਨਵਾਂ ਟਰੈਕਟਰ ਪਿਆ, ਨੱਬੇ ਪੈਸੇ ਟਾਇਰ ਆ ਤਕਰੀਬਨ। ਟਰੈਕਟਰ ਰੀਜਨਲ ਪੰਜ ਸੌ ਘੰਟਾ ਚੱਲਿਆ ਤੇ ਸੱਤ ਲੱਖ ਰੁਪਈਆ ਡਿਮਾਂਡ ਆ ਇਹਦੀ, ਦੋ ਹਜ਼ਾਰ ਵੀਹ ਮਾਡਲ। ਟਰੈਕਟਰ ਬਹੁਤ ਵਧੀਆ ਵੀ, ਬਾਹਠ ਸੱਠ ਪਲੱਸ ਐਚ ਪੀ ਹੁੰਦਾ। ਆ ਗਿਆ ਸੋਨਾਲੀਕਾ ਡੀ I international, tyre ਇਹਦੇ ਤਕਰੀਬਨ ਪਿਛਲੇ ਹੈਗੇ ਅੱਸੀ ਪਚਾਸੀ ਪੈਸੇ, ਅਗਲੇ ਵੀ ਇੰਨੇ ਹੀ ਆ। ਓਰੀਜਨਲ ਪੰਜ ਸੌ ਘੰਟਾ ਚੱਲਿਆ ਟਰੈਕਟਰ ਤੇ ਸ਼ਟਲ ਗੇਅਰ ਦੇ ਵਿੱਚ ਆ, ਹਾਈ ਲੋ ਮੀਡੀਅਮ ਚ ਆ, ਕਨੋਪੀ ਵਗੈਰਾ ਲੱਗੀ ਆ, ਦੋ ਹਜ਼ਾਰ ਵੀਹ ਮਾਡਲ ਆ ਤੇ ਥ੍ਰੀ ਸਪੀਡ ਚੇਂਜਰ ਵਾਲਾ ਉਹਨੂੰ ਕਹਿ ਦਿੰਦੇ ਆ। ਤੇ ਛੇ ਚਾਲੀ ਡਿਮਾਂਡ ਆ ਇਹਦੀ, ਸਵਾ ਛੇ ਦਾ ਬਣੂਗਾ ਟਰੈਕਟਰ, ਨਵਾਂ ਪਿਆ ਬੱਲੇ ਬੱਲੇ।
ਤੇ ਇੱਧਰ ਆ ਗਿਆ Swaraj ਅੱਠ ਸੌ ਪਚਵੰਜਾ, ਦੋ ਹਜ਼ਾਰ ਇੱਕੀ ਮਾਡਲ। ਟਰੈਕਟਰ ਇਹ ਵੀ ਸਾਫ ਆ, ਨੱਬੇ ਪੈਸੇ ਟਾਇਰ ਆ, ਅਗਲੇ ਟਾਇਰ ਵੱਡੇ ਪਏ ਆ, ਬਾਈ ਨੇ ਸ਼ੌਂਕ ਨਾਲ ਪਵਾਏ ਆ। ਤੇ high low medium, high low ਤੇ ਮੀਡੀਅਮ ਦੇ ਵਿੱਚ ਨਹੀਂ, ਇਕੱਲੇ ਹਾਈ ਲੋ ਦੇ ਵਿੱਚ ਆ। ਇੱਕੀ ਮਾਡਲ ਆ, ਛੇ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ ਦੀ, ਛੇ ਅੱਸੀ ਡਿਮਾਂਡ ਆ। ਤੇ ਟਰੈਕਟਰ ਵੇਖ ਲਓ, ਟਾਇਰ ਤਕਰੀਬਨ ਪਚਾਸੀ ਪੈਸੇ ਹੈਗੇ ਟਾਇਰ, ਅਗਲੇ ਟਾਇਰ ਬਾਅਦ ਚ ਪਾਏ ਹੋਏ ਨੇ, ਵੱਡੇ ਪਾਏ ਟਾਇਰ ਅਗਲੇ। ਆਹ ਟਰੈਕਟਰ ਸੀ ਦੋਸਤੋ। ਤੇ ਬਾਕੀ ਇੱਧਰ ਆ ਗਿਆ ਫਾਰਮ ਸੱਠ, ਦੋ ਹਜ਼ਾਰ ਛੇ ਮਾਡਲ, ਇਹਦੀ ਦੋ ਸੱਤਰ ਡਿਮਾਂਡ ਆ। ਇੱਧਰ ਫਿਰ ਫਾਰਮ ਸੱਠ ਆ ਗਿਆ, ਇਹ ਦੋ ਹਜ਼ਾਰ ਦਸ ਮਾਡਲ ਆ, ਇਹਦੀ ਤਿੰਨ ਸੱਤਰ ਡਿਮਾਂਡ ਆ। ਅੱਗੇ ਸਵਰਾਜ ਆ, ਫਿਰ ਬਿਲਕੁਲ ਨਿਊ ਸਵਰਾਜ ਆ ਗਿਆ, ਪੰਦਰਾਂ ਸਪੀਡਾਂ ਦੇ ਵਿੱਚ, ਨੱਬੇ ਪੈਸੇ ਟਾਇਰ ਆ ਇਹਦੇ ਪਿਛਲੇ ਤਕਰੀਬਨ, ਅਗਲੇ ਚਾਰੇ ਟਾਇਰ ਹੀ ਨੱਬੇ ਪੈਸੇ ਆ। ਟਾਇਰ ਸਾਰਾ ਚੱਲਿਆ ਹੀ ਦੋ ਢਾਈ ਸੌ ਘੰਟਾ ਚੱਲਿਆ। ਥ੍ਰੀ ਸਪੀਡ ਦੇ ਵਿੱਚ, ਸਾਈਡ ਗੇਅਰ ਦੇ ਵਿੱਚ ਆ ਟਰੈਕਟਰ। ਦੋ ਹਜ਼ਾਰ ਬਾਈ ਮਾਡਲ ਆ, ਸਾਢੇ ਸੱਤ ਲੱਖ ਡਿਮਾਂਡ ਆ ਟਰੈਕਟਰ ਦੀ, ਦੋ ਸੌ ਘੰਟਾ ਚੱਲਿਆ ਟਰੈਕਟਰ, ਬਿਲਕੁਲ ਪੰਜਾਬ ਨੰਬਰ, ਫਸਟ ਓਨਰ ਆ, ਅਜੇ ਨੰਬਰ ਵੀ ਨਹੀਂ ਲੱਗਾ ਟਰੈਕਟਰ ਦਾ, ਬਿਲਕੁਲ ਨਵਾਂ ਟਰੈਕਟਰ ਆ। ਤੇ ਅੱਗੇ ਆ ਡੀ ਏ ਦੋ ਸੌ ਪੈਂਹਠ ਖੜਾ, ਦੋ ਹਜ਼ਾਰ ਤਿੰਨ ਮਾਡਲ, ਢਾਈ ਲੱਖ ਦੀ ਕੀਮਤ ਆ। ਟਾਇਰ ਇਹਦੇ ਨਵੇਂ ਆ ਤਕਰੀਬਨ, ਚਾਰੇ ਟਾਇਰ ਨਵੇਂ ਇਹਦੇ। ਅੱਗੇ ਫੇਰ ਆ ਗਿਆ Swaraj ਅੱਠ ਸੌ ਪਚਵੰਜਾ, ਪਹਿਲੀ ਸ਼ੋਅ ਦੇ ਵਿੱਚ, ਹਾਈ ਲੋ ਦੇ ਵਿੱਚ, ਟਾਇਰ ਇਹਦੇ ਨੱਬੇ ਪੈਸੇ ਟਾਇਰ ਆ। ਇਹ ਚੱਲਿਆ ਟਰੈਕਟਰ ਤਕਰੀਬਨ ਸਾਢੇ ਤਿੰਨ ਸੌ ਘੰਟਾ ਚੱਲਿਆ, ਦੋ ਹਜ਼ਾਰ ਇੱਕੀ ਮਾਡਲ ਆ ਤੇ ਸੱਤ ਲੱਖ ਰੁਪਈਆ ਡਿਮਾਂਡ ਆ। ਤੇ ਬਾਕੀ ਅੱਗੇ ਸੰਗਲੀਆਂ ਸੁੰਗਲੀਆਂ ਲੱਗੀਆਂ, ਬਾਈ ਨੇ ਸ਼ੌਂਕ ਨਾਲ ਲਾਈਆਂ, ਮਗਰਾਟ ਲੱਗੇ ਅਗਲੇ ਦੋਵਾਂ ਤੇ। ਤੇ ਇਹ ਆਈ ਪੀ ਟੀ ਓ ਦੇ ਵਿੱਚ ਆ। ਟਰੈਕਟਰ ਬਿਲਕੁਲ ਨਵਾਂ ਪਿਆ, ਕਾਪੀ ਕਾਗਜ਼ ਪੂਰੇ ਆ ਟਰੈਕਟਰ ਦੇ, ਫਸਟ ਓਨਰ ਤੇ ਸੱਤ ਲੱਖ ਰੁਪਈਆ ਡਿਮਾਂਡ ਆ ਤਕਰੀਬਨ। ਬਾਈ ਜੀ, ਇਹ ਸੀ ਆਪਣੇ ਮੋਗਾ ਮੰਡੀ ਤੇ ਟਰੈਕਟਰ। ਜਿਹੜੇ ਬਾਈ ਟਰੈਕਟਰ ਕਿਸੇ ਨੂੰ ਪਸੰਦ ਆਏ ਹੋਣ ਤੇ ਬਾਈ ਵਿੱਚ ਆਪਾਂ ਨੰਬਰ ਦੇ ਦਾਂਗੇ, ਕਨੈਕਟ ਕਰ ਸਕਦੇ ਆ। ਟਰੈਕਟਰ ਬਿਲਕੁਲ ਆਪਾਂ ਸਹੀ ਜੈਨੂਅਨ ਟਰੈਕਟਰ ਦਿਖਾਏ ਆ। ਜਿਹੜੇ ਟਰੈਕਟਰ ਆਪਣੇ ਲੈਣ ਯੋਗ ਸੀ ਜ਼ਿਮੀਂਦਾਰ ਭਰਾਵਾਂ ਦੇ, ਉਹ ਵੀ ਟਰੈਕਟਰ ਦਿਖਾਏ ਆ। ਐਵੇਂ ਬਾਹਲੇ ਆਪਾਂ ਵਪਾਰੀਆਂ ਦਾ ਮਾਲ ਨਹੀਂ ਵਿਖਾਇਆ, ਲੰਬਾ ਟੋਪੀ ਵਾਲੇ ਟਰੈਕਟਰ ਨਹੀਂ ਦਿਖਾਏਗੇ। ਜਿਹੜੇ ਸਾਫ਼ ਸਾਫ਼ ਆ ਜੈਨੂਅਨ ਦੇ ਟਰੈਕਟਰ ਸੀ ਉਹ ਵੀ ਦਿਖਾਏ, ਜਿਹੜੇ ਆਪਣੇ ਜ਼ਿਮੀਂਦਾਰ ਭਰਾਵਾਂ ਦੇ ਲੈਣ ਯੋਗ ਆ। ਬਾਕੀ ਦੋਸਤੋ, ਵੀਡੀਓ ਨੂੰ ਅੱਗੇ ਸ਼ੇਅਰ ਕਰਦੇ ਜੀ, ਲਾਈਕ ਕਰਦੇ ਜੇ, ਆਪਦਾ ਪਿਆਰਾ ਜਿਹਾ ਕਮੈਂਟ ਕਰਦੇ ਜੇ ਤੇ ਵੀਡੀਓ ਨੂੰ ਅੱਗੇ ਗਰੁੱਪਾਂ ਵਿੱਚ ਸ਼ੇਅਰ ਕਰਦੇ ਜੇ ਤਾਂ ਕਿ ਵੱਧ ਤੋਂ ਵੱਧ ਜ਼ਿਮੀਂਦਾਰਾਂ ਤੱਕ ਪਹੁੰਚ ਸਕੇ। ਇੰਨੇ ਨਾਲ ਮੈਂ ਤੁਹਾਡੇ ਤੋਂ ਵਿਦਾ ਲੈਂਦਾ। ਮੈਂ ਤੁਹਾਡਾ ਆਪਣਾ Ravinder Singh Aulakh. ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।